Sarbjit sangrurvi ਦੀ ਰਚਨਾ। ਛੱਡ ਚਿੰਤਾ ਤੁਰ ਸੀਨਾ ਤਣ, ਛੱਡ ਚਿੰਤਾ ਤੁਰ ਸੀਨਾ ਤਣ, ਸਭ ਦਾ ਤੂੰ ਸ਼ੁਭ ਚਿੰਤਕ ਬਣ, ਸਭ ਦਾ ਤੂੰ ਸ਼ੁਭ ਚਿੰਤਕ ਬਣ। ਹਿੰਮਤ ਹੌਸਲਾ ਆਪਣਾ ਸੰਗਰੂਰਵੀ, ਹਿੰਮਤ ਹੌਸਲਾ ਆਪਣਾ ਸੰਗਰੂਰਵੀ। ਸਦਾ ਹਥਿਆਰ ਬਣਾਉਣਾ ਏ, ਸਦਾ ਹਥਿਆਰ ਬਣਾਉਣਾ ਏ। ਬੇਸ਼ੱਕ ਹੋਵੇ ਅੱਗੇ ਖੂਹ ਪਿੱਛੇ ਖਾਈ, ਨਾ ਕਦੇ ਘਬਰਾਉਣਾ ਏ, ਨਾ ਕਦੇ ਘਬਰਾਉਣਾ ਏ। ਡਰ ਦਿਲੋਂ ਮੌਤ ਦਾ ਮੁਕਾ ਕੇ ਸਦਾ ਜ਼ਿੰਦਗੀ ਨੂੰ ਜਿਤਾਉਣਾ ਏ। ਨੀ ਘਬਰਾਉਣਾ ਮੈਂ ਮੌਤ।